ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਲੋ ਜੀ, ਮਾਰਨਿੰਗ ਮਾਰਨਿੰਗ ਆਪਾਂ ਉੱਠ ਗਏ ਹਾਂ। ਟਾਈਮ ਹੋ ਗਿਆ 6:45 ਤੇ ਹੁਣ ਮੈਂ ਲਾ ਰਹੀ ਹਾਂ ਝਾੜੂ। ਫਿਰ ਆਪਾਂ ਕਿਤੇ ਜਾਣਾ, ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਫਿਰ ਦੇਖਿਓ ਆਪਾਂ ਕਿੱਥੇ ਚੱਲੇ ਹਾਂ ਅੱਜ। ਕੱਲ੍ਹ ਨੂੰ ਨਹੀਂ ਆ, ਮੈਂ ਤਾਂ ਅੱਜ ਹੀ ਛੋੜ ਕੇ ਆਵਾਂਗੇ।
ਮੈਂ ਦਿੰਦਾ ਹੀ ਨਹੀਂ।
ਕਿਉਂ?
2 दिन रोटी ना खा ली तो भारी पड़ गया। मैं जिंदा हूँ, कल की छुट्टी।
ਉਹ ਪ੍ਰਾਹੁਣਾ ਰੁੱਸ ਗਿਆ।
कल चलांगे। राजू की भी छुट्टी है, राजू पड़ा है। चलो, हम जा रहे हैं, हम जा रहे हैं।
ਓਕੇ, ਰਹੋ ਤੁਸੀਂ ਬੀਬੀ ਕੋਲ।
ਬੱਸ ਤੇ ਵਗ ਜੀ, ਠੀਕ ਆ, ਅਸੀਂ ਜਾ ਰਹੇ ਹਾਂ ਆਪਣੀ ਭੈਣ ਨੂੰ ਛੱਡਣ। ਸਮਾਨ ਕਰ ਲਿਆ ਰੈਡੀ ਸਾਰਾ। ਪ੍ਰਧਾਨ ਮੰਤਰੀ ਬੈਠ ਵੀ ਗਿਆ। ਸ਼ਗਨ ਪੈ ਰਿਹਾ ਮੁੰਡਾ ਕੁੜੀ ਨੂੰ। ਬਹੁਤ ਬੁਰਾਈ ਹੋ ਰਹੀ ਹੈ ਇਹਨਾਂ ਦੀ, ਜੱਸੂ ਕੀ। ਕਰੀਆ। ਐਨਕਾਂ ਤਾਂ ਉਤਾਰ ਦੇ। ਰਿੰਕੂ ਵੀ ਦੇਖ ਰਿਹਾ ਵੀਡੀਓ ਕਾਲ ਤੇ ਵੀ ਕੀ ਕਰ ਰਿਹਾ। ਉਹ ਦੇਖ। ਕੀ ਬੋਲਾਂ? ਹੈਂ? ਕਰੇਗੀ। ਹੁਣ ਆਈ ਆ ਬਾਰੀ। ਸੰਤਰੇ, ਸੰਤਰੇ। ਹਾਏ ਹਾਏ।
ਬੀਬੀ, ਥੋੜਾ ਤਾਂ ਥੱਲੇ। ਹੈਂ? ਲੱਤਾਂ ਦਿਖਾਈ ਜਾਂਦੀਆਂ ਨੇ, ਰਿੰਕੂ ਉੱਪਰ ਕਰਨਾ ਕੈਮਰਾ।
ਹਾਂ ਬੀਬੀ, ਉੱਪਰ ਨੂੰ ਕਰ। ਹਾਂ, ਹੁਣ ਦਿਖ ਰਿਹਾ ਸਹੀ ਤਰ੍ਹਾਂ।
ਲੱਤਾਂ ਦੇਖ ਰਹੇ ਤੇਰਾ ਪੈਰ।
ਇਹਨੂੰ ਤਾਂ ਸਾਬਤਾ ਹੀ ਪਾ ਦੇ ਲੱਡੂ ਇਸਕੇ ਮੂੰਹ ਮਾ। ਕਰ ਦੋ ਵੀਰ ਜੀ ਫੋਟੋ।
ਇਹ ਵੀ ਚੱਲੀ। न्यू कर देना इसका टीका, जब युद्ध लड़न जावेगा।
रिंकू ने पैरों में डाली है तो।
ਦੇਖ ਰਿਹਾ। ਕਿਹਨੂੰ? ਕੀ ਲੈਣਾ ਸੀ?
ਸਾਡੀ ਫੋਟੋ ਕਰਿਓ ਨਾਲ ਬੀਬੀ, ਵੀਰੇ ਨਾਲ ਕਰਾ ਲਾ ਫੋਟੋ। ਹਾਂ, ਇਹਨੂੰ ਤਾਂ ਪਾ ਦੇ, ਪਾ ਦੇ, ਮੰਗ ਕੇ ਪੈਸੇ ਲੈ ਰਿਹਾ। ਹਾਂ। ਵੱਡਾ ਨੋਟ ਮਿਲ ਗਿਆ।
ए, पल्ले मा तो रख ले। ਮੰਗ ਕਾ ਪੈਸੇ ਲੈ ਰਿਹਾ ਹੂੰ ਤਾਂ ਇਹਨੂੰ ਦਿੰਦਾ ਨਹੀਂ ਕੋਈ। ਇਕੱਠੇ ਹੋ ਰਿਹਾ, ਕਨਫਿਊਜ਼ਨ ਹੋ ਗਈ थी। यो देख, पैसे का भुੱਖਾ बैठा।
ਰੁਮਾਲ ਲਿਆ ਕੇ ਦਵਾਂ?
हाँ, ਬੀਬੀ ਨਾਲ ਫੋਟੋ ਤਾਰ ਦੋ। ਲੈ ਲੈ ਦੇਖੇ, ਹਾਏ, ਇਹਨੂੰ ਚਾਅ ਚੜ ਰਿਹਾ ਵੀ ਜਾ ਰਹੇ ਨੇ। ਬਾਏ, ਮਾਛੀ ਜਾ ਰਹੀ ਆ, ਨਾਲੇ ਮੰਮਾ ਵੀ ਜਾ ਰਹੀ ਆ, ਠੀਕ ਆ? ਬੀਬੀ ਕੋਲੇ ਰਹੀਂ ਤੂੰ, ਦੁੱਧ ਪੀ ਲਈ। ਬਾਏ ਕਾਕੇ।
कोई भी लाइक ना करियो, कोई भी शेयर ना करियो, कुछ ना करियो, इन्हू फ्लॉप कर दियो।
ਪਾਗਲ ਬੰਦਾ ਆਇਓ।
ਹਾਸੀ ਮਜ਼ਾਕ ਵਾਲਾ ਕੇ ਮੇਰੇ ਜੀ।
ਇਹ ਹਾਸੀ ਮਜ਼ਾਕ ਹੀ ਦੇਖਦੇ ਨੇ ਲੋਕ।
ਹਾਸੀ ਮਜ਼ਾਕ ਵਾਲਾ।
ਕੱਟਣ ਵਾਲਾ ਕੁਛ ਨਹੀਂ ਹੁੰਦਾ ਇਹ ਚ।
ਭਾਈ ਸਾਡਾ ਹਾਸੀ ਮਜ਼ਾਕ ਵਾਲਾ ਹੈ, ਜਿਆਦਾ ਉਹ ਕਰ, ਹਾਸੀ ਮਜ਼ਾਕ ਬਾਹਲਾ ਹੀ ਕਰਦਾ।
तो ना स्टार।
ਕਾਲੀ ਮਾਤਾ ਮੰਦਿਰ ਮੱਥਾ ਟੇਕ ਲਿਆ ਆਪਾਂ, ਅੰਦਰ ਨਹੀਂ ਬਲੌਗ ਬਣਾਇਆ, ਬਣਾਉਣ ਨਹੀਂ ਦਿੰਦੇ।
ਚਾਟਾ ਮੂੰਹ ਤੇ।
ਕਾਲੀ ਮਾਤਾ ਮੰਦਿਰ।
ਪੇਟਾਂ ਵਧੀਆ ਚਲਾ ਨਹੀਂ ਮੰਦਰਾਂ ਨੂੰ। ਪੁਰਾਣੀ ਪੁਰਾਣੀ ਚੀਜ਼।
ਮੈਂ ਅੱਗੇ ਤੇ ਕਹਿੰਦਾ ਹੈਗਾ, ਮੈਂ ਨਾ ਅੱਗੇ ਨਾਂ ਹੀ ਸੁਣਿਆ ਸੀ ਕਾਲੀ ਮਾਤਾ ਦਾ ਮੰਦਿਰ ਪਟਿਆਲੇ, ਮੈਂ ਕਦੇ ਆਇਆ ਨਹੀਂ ਸੀ, ਹੁਣ ਤਾਂ ਇੰਨੀ ਵਾਰ ਦਰਸ਼ਨ ਹੋ ਗਏ।
ਹੁਣ ਤਾਂ ਆਪਾਂ ਕਿੰਨੀ ਵਾਰੀ ਆ ਗਏ ਹਨਾ ਅੜੀ?
हाँ, क्या हो, मैं तो बहुत आया,
ਦੋ ਤਿੰਨ ਵਾਰ ਤਾਂ ਰਵੀ ਹੋਣਾਂ ਵਾਲੇ ਆ ਗਏ ਆਪਾਂ, ਇਹਨਾਂ ਦਾ ਵਾਲੇ ਆ ਗਏ ਦੋ।
ਘਨੌਰ ਦੀ ਨਹਿਰ।
ਭਾਖੜਾ ਹੀ ਉਹੀ ਜਾਂਦੀ ਹੈ, ਇਹ ਉਧਰ ਹੀ ਨਾ ਪਾੜ ਦੀ।
ਘਨੌਰ ਵਾਲੀ ਨਹਿਰ।
ਨੰਗਲ ਵਾਲੀ ਹੈ, ਨੰਗਲ।
ਆਹੋ, ਉਧਰ ਹੀ ਆਉਂਦੀ ਹੈ ਸਾਰੇ, ਭਾਖੜਾ ਵੀ ਨੰਗਲ 'ਚ ਹੀ ਆਉਂਦੀ ਹੈ ਨਾ।
ਨਾ ਬਸ ਇਸ ਤਰ੍ਹਾਂ ਹੀ ਬਣਾਉਣਾ। ਭਰੀ ਜਾ ਰਹੀ ਹੈ ਹਨਾ?
ਭਰੀ ਜਾਂਦੀ ਹੈ। ਲੈ ਬਈ, ਮਾਤਾ ਦੇ ਆ ਗਿਆ, ਜੈ ਮਾਤਾ ਦਾ ਸਾਰਾ ਨਾਰਾ ਮਾਰ ਦੋ, ਪਹਾੜੀ ਇਲਾਕਾ ਸ਼ੁਰੂ ਹੋ ਗਿਆ।
ਹਾਂ।
ਤੇ ਪਹਾੜੀ ਇਲਾਕਾ ਸ਼ੁਰੂ, ਦਰਖਤ ਜੇ ਬਹੁਤ ਆਉਂਦੇ ਆ ਪਹਿਲਾਂ ਪਹਿਲਾਂ। ਪਤਾ ਜਦੋਂ ਦਾ ਇੱਥੇ ਆਇਆ ਵਾ, ਜਦੋਂ ਦਾ ਮੈਂ ਬਾਹਰੋਂ ਆਇਆ, ਮੈਂ ਤਾਂ ਇੱਕ ਵਾਰ ਵੀ ਨਹੀਂ ਗਿਆ ਪਹਾੜੀ ਇਲਾਕੇ 'ਚ।
ਅੱਛਾ।
ਇੱਥੇ ਹੀ, ਆਏ ਤਾਂ ਇੱਥੇ ਹੀ ਆਏ ਤਾਂ ਹੁਣ ਜਾ ਕੇ ਫਿਰ ਜਾਵਾਂਗੇ।
ਪੂਰੀ ਰੱਖ ਦੇ ਨਾ ਫੋਨ, ਚਲੇਗਾ ਵੀਡੀਓ, ਆਂਦੇ ਲੈ ਜਿਓ।
मेरे भाई है तो फिर घुमाऊंगा तेनू पहाड़ी इलाके।
ਤੁਹਾਨੂੰ ਵਧੀਆ ਲੱਗਦਾ।
ਕਿੰਨੀ ਝਾਲ ਸੀ ਪੈ ਰਹੀ ਸੀ ਵਿੱਚ।
ਆਹੋ, ਆ ਮੈਂ ਤਾਂ ਉਸੇ ਨੂੰ ਆਪਾਂ।
ਹੈਂ?
ਇਹ ਤਾਂ ਯਹੀ ਪਟਕ ਮਾਰ।
ਇਹ ਤਾਂ ਉਰੀਓਂ ਪੜਦੇ ਆ, ਉਹ ਤਾਂ ਉੱਥੋਂ ਦੀ।
ਉਹ ਤਾਂ ਪਟਿਆਲੇ ਤੋਂ ਸ਼ੁਰੂ
ਆ ਕਿਹੜਾ ਲੱਛੜੂ?
ਉਹ ਤਾਂ ਪਟਿਆਲੇ ਤੋਂ ਸ਼ੁਰੂ ਹੁੰਦਾ।
ਲੱਛੜੂ ਖੁਰਦ ਆ ਗਿਆ ਬਈ।
ਕਿੱਥੇ ਲਿਖਿਆ?
ਬਾਬੇ ਜਗ੍ਹਾ ਆ ਗਈ, ਲਾਲਾਂ ਵਾਲਾ ਪੀਰ ਆ ਗਿਆ।
ਦੇਖੋ ਗੱਡੀ।
ਤੇਰਾ ਡੈਡੀ ਉਦੋਂ ਗਿਆ ਤੁਹਾਡੇ ਲੈ ਗਿਆ, ਸਾਨੂੰ ਪਰਾਂ ਦੀ ਲੈ ਗਿਆ। ਡੈਡੀ ਤਾਂ ਪਰਾਂ ਦੀ ਲੈ ਕੇ ਆਇਆ।
ਘੱਗਰ ਆ ਗਿਆ।
ਜਿਹੜਾ ਉਹ ਮਾਸੀ ਕੇ ਜਾਂਦਾ ਉੱਥੇ।
ਹਾਂ, ਆਪਾਂ ਆਂਦੇ ਤਾਂ ਹੁੰਦੇ ਤੇ ਅੰਮੀ ਪਹਿਲਾਂ ਡੈਡੀ ਉਰੀਆਂ ਨਾਲ।
ਭਰ ਕੇ ਆ ਜਾਂਦਾ।
ਹਾਂ, ਭਰ ਕੇ ਆ ਗਿਆ।
ਮਾਸੀ ਕੇ ਵੀ ਉੱਥੇ ਲਵਣ ਲੱਗਦਾ ਉਹਨਾਂ ਨੇ।
ਰਸਤਾ
ਇਹ ਵੀ ਨਵਾਂ ਬਣਨ ਵਾਲਾ ਤਾਂ
ਇੱਧਰ ਨੂੰ ਜਾਵੇ ਹਨਾ ਘੁੰਮਣ।
ਸਾਰਾ ਉੱਧਰ ਜੋ ਪਹਾੜੀ ਇਲਾਕੇ ਜਾਂਦੇ, ਉੱਧਰ ਇਹ ਜਗ੍ਹਾ ਸ਼ੁਰੂ ਹੋਈ ਜਾਂਦੀ ਹੈ।
ਜੰਗਲ।
ਪਤੜਾ ਨੂੰ ਵੀ ਲਿਖੜਾ ਹੈ ਪਤੜਾ।
ਆੜੀ ਕਿੱਡਾ ਸੋਹਣਾ ਰਸਤਾ ਹਨਾ।
ਉਹੀ ਹੈ ਜਦੋਂ ਆਪਾਂ ਉੱਧਰੋਂ ਗਏ, ਜੰਡਾਲੀ ਨੂੰ ਗਏ ਸੀ, ਉੱਥੇ ਨਹੀਂ ਸੀ ਆਇਆ ਜੌੜੇ ਪਲਾਂ ਕੋਲ, ਜੰਗਲ ਜੰਗਲ ਰਸਤਾ ਸੀ ਉੱਧਰ ਵੀ।
ਰਾਤ ਨੂੰ ਤਾਂ ਬੰਦਾ ਕੱਲਾ ਨਹੀਂ ਆ
ਨਹਿਰਾਂ ਕੋਲ ਆਇਆ।
ਨਾ, ਰਾਤ ਨੂੰ ਤਾਂ ਰਿਸਕ।
ਹਾਂ, ਰਾਤ ਨੂੰ ਨਹੀਂ।
ਇੱਥੇ ਨਸ਼ੇੜੀ ਖੜਦੇ ਹੋਣੇ ਪੱਕਾ ਭੈਣ ਚੋਦ।
ਰਾਤ ਨੂੰ ਰੈਡੀ।
ਮੈਂ ਕੀ
ਆ ਗਈ ਨਹਿਰ, ਉੱਥੋਂ ਬੰਦ ਹੋ ਗਈ, ਉਰੇ ਆ ਗਈ।
ਪਿੱਛੋਂ ਦੇਖ।
ਚੱਲਦਾ ਜੰਪ ਮਾਰਨੇ ਵਾਲਾ।
ਹਾਂ ਬਈ।
ਪਿਸ਼ਾਬ ਕਰਨ ਲੱਗਿਆ ਇਹ। ਲੱਗਿਆ ਜੀ ਉਹ।
ਉਹੀ ਕਹਿ ਦੋ ਤਾਂ।
ਜੀ ਅਸੀਂ ਆ ਗਏ ਹੁਣ ਅੰਬਾਲੇ। ਅੰਬਾਲਾ ਹੀ ਹੈ ਜੀ ਇਹ? ਡਰਾਈਵਰ ਸਾਹਿਬ, ਅੰਬਾਲਾ ਇਹ?
ਹਾਂਜੀ।
ਡਰਾਈਵਰ ਦਾ ਮੂੰਹ ਹੀ ਨਹੀਂ ਦਾ ਕੱਲਾ ਕੱਟਿਆ ਕੈਮਰਾ।
ਅੰਬਾਲਾ ਸ਼ਹਿਰ ਬੱਸ ਸਟੈਂਡ।
ਅੰਬਾਲਾ ਸ਼ਹਿਰ ਆ ਗਿਆ, ਬੱਤਰਾ ਪੈਲਸ।
ਹੋਟਲ ਆ।
ਉਹੀ ਪੈਲਸ ਹੀ ਲਿਖਿਆ ਹੋਇਆ।
ਅੱਛਾ।
ਅੱਜ ਕੱਲ੍ਹ ਲੋਕੀ ਇਹ ਹੋਟਲ ਨੂੰ ਵੀ ਪੈਲਸ ਲਿਖਦੇ ਆ ਨਾ। ਅੰਬ, ਸੇਬ, ਕੇਲੇ ਆ ਬਾਈ ਲਈ ਜਾਂਦਾ। ਬਾਈ ਫੜਾ ਦੇ ਯਾਰ, ਜਿੱਲੇ ਨਹੀਂ ਚੱਕੇ ਜਾਂਦੇ ਤਾਂ ਦੇਖ ਲਾ।
ਆਹੋ।
ਉਹ ਤਾਂ ਨੇ ਪਹਿਲੇ ਲਿਫਾਫਾ, ਉਹਨੇ ਪਹਿਲੇ ਲਿਫਾਫਾ ਪਰਾਂ ਕਰ ਲਿਆ ਦੇਖ ਕੇ।
ਚਲੋ ਜੀ।
ਜੈ ਮਾਤਾ ਦੀ। ਪਹੁੰਚ ਗਏ ਨੈਣਾ ਦੇਵੀ।
ਫਰੰਟ ਕੈਮਰਾ ਕਰਕੇ।
ਇਹ ਉਹ ਡਰਾਈਵਰ ਸਾਹਿਬ ਸਾਡੇ।
ਨੋ ਡਿਸਟਰਬ, ਡਰਾਈਵਰ ਨੂੰ ਡਿਸਟਰਬ ਨਾ ਕਰੋ।
ਹੁਣ ਤਾਂ ਥੱਕਦੇ।
ਅੰਬਾਲੇ ਦੀ ਸੈਰ ਕਰ ਰਹੇ ਸੀ ਨਾ।
ਹੁਣ ਤਾਂ ਠੀਕ ਹੋ? ਠੀਕ ਆ।
ਮੈਂ ਕਦੋਂ ਭੀੜ ਹੋ ਰਹੀ ਸੀ।
ਔਖੀ ਹੋਈ ਵੀ ਸੀ ਬਈ ਇਹ।
ਵਿਚਾਲੇ।
ਬਸ ਪਹੁੰਚਣ ਵਾਲੇ ਆ ਘਰੇ ਹੁਣ।
ਜਨਮ ਡੇਟ ਜਦੀ ਲੈ ਲਵੇ ਨਾ, ਫਿਰ ਬੱਚਾ ਹੋਵੇ ਨਾ ਫਿਰ।
ਬਹੁਤ ਵੱਡਾ ਹਨਾ ਇਹ ਵੀ ਕੰਬਾਲਾ ਦਾ ਹਨਾ ਟੈਂਟ।
ਉਹ ਦੇਖੋ ਔਰੇਂਜ ਕਲਰ ਦਾ ਦਰਖਤ, ਉਧਰ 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 ਉਧਰ।
ਰੰਗ ਕੀਤਾ ਹੋਇਆ।
ਰੰਗ ਕਰਿਆ ਹੋਇਆ।
ਹੋਰ ਤਾਂ ਹੋਰ ਇਹਦਾ ਥੋੜੀ ਆ, ਰੰਗ ਕਲਰ ਕੀਤਾ ਹੋਇਆ।
ਇਹਦੇ ਰੰਗ ਕਰਿਆ ਹੋਇਆ।
ਸਕੂਲ ਹੈ ਇੱਧਰ।
ਆਹ ਕਿੰਨਾ ਹੈ, ਉਹ ਤਿਰੰਗਾ ਉਹਦੇ, ਆਪਣੇ ਦੇਸ਼ ਕਾ ਤਿਰੰਗਾ। ਆ ਗਏ ਜੀ ਘਰ ਦੇ ਨੇੜੇ ਆਪਾਂ ਜਮਾਂ।
ਪੂਰੇ ਜੇ ਨਹੀਂ ਆਉਂਦੀ, ਹੱਦ ਤੱਕ ਹੀ ਆ ਬਹੁਤ।
ਆ ਗਏ ਘਰ ਦੇ ਨੇੜੇ।
ਛਬੀਲ।
ਕਿੰਨੀ ਕੁ ਦੂਰ ਰਹਿ ਗਿਆ ਘਰ?
ਬਸ ਆ ਗਏ।
ਅੱਛਾ, ਮੰਮੀ ਨੂੰ।
ਛਬੀਲ ਲਾਈ ਹੋਈ ਬੱਚਿਆਂ ਨੇ ਠੰਡੇ ਪਾਣੀ ਦੀ।
ਜਗ੍ਹਾ ਜਗ੍ਹਾ ਨਾਮ ਤਾਂ ਘਰ ਜਾ ਕੇ।
ਮੰਦਿਰ ਹੈ ਇਹ? ਘਰ ਹੋਣਾ, ਦੁਕਾਨਾਂ ਦੁਕਾਨਾਂ ਲਾਈਆਂ।
ਉਹਦੇ ਬੈਠੇ ਵਾ।
ਗੁਰਦੁਆਰਾ ਹੈ।
ਇਹ ਰਵਿਦਾਸ ਦਾ
ਬਣ ਰਿਹਾ ਨਾ।
ਕੀ ਉੱਥੇ ਉਹਨਾਂ ਦੇ ਹੈ ਨਾ ਦੀਪੂ ਉਹਨਾਂ ਦੇ ਘਰ ਲਵੇ।
ਹੁਣ ਆ ਕੇ ਜਮਾਂ ਨੇੜੇ, ਜਮਾਂ ਨੇੜੇ।
ਅਸੀਂ ਉਰੇ ਲਾਈ ਤੇ ਗੱਡੀ ਤੇ ਡੈਡੀ ਯਾਰ ਮੈਂ।
ਹੂੰ।
ਜਦੋਂ Jassu Nu ਲੈਣ ਆਏ।
ਗਿਆ ਉਰੇ ਬਾੜਾ।
ਪੀੜੀਆਂ ਨੇ ਗਲੀਆਂ ਇੱਧਰ ਨਾ।
ਉਹ ਦੇਖ ਲਾ ਦੇ
ਇੱਥੇ ਲਾ ਰਿਹਾ, ਦੱਬ ਕੇ ਲਾ ਦੇ ਨਾਲ।
ਜੱਸੂ ਕੇ ਘਰੇ ਆਪਾਂ ਆ ਗਏ। ਕਿਚਨ 'ਚ ਚਾਹ ਪੀਵਾਂਗੇ ਹੁਣ ਆਪਾਂ। ਚਾਹ ਦੀ ਤਿਆਰੀ ਹੋ ਰਹੀ ਆ। ਆਟਾ ਗੁੰਨਤਾ, ਸਬਜ਼ੀਆਂ ਵੀ ਰੈਡੀ ਨੇ। ਇੱਧਰ ਮੰਦਿਰ ਬਣਾਇਆ ਹੋਇਆ, ਫਿਰ ਦਿਖਾਵਾਂਗੇ ਆਪਾਂ ਤੁਹਾਨੂੰ। ਬਾਕੀ ਸਾਰੇ ਇੱਧਰ ਬੈਠੇ ਨੇ, ਟੀਵੀ ਚੱਲ ਰਿਹਾ। ਕੋਫਤਿਆਂ ਦੀ ਸਬਜ਼ੀ और इसमें है दाल, इसमें पता नहीं, इसमें है मटर पनीर, ਮਟਰ ਪਨੀਰ, ਕੋਫਤੇ ਤੇ ਦਾਲ। ਮਾਸੜ ਨੇ ਬਣਾਈ ਆ। ਚਲੋ ਲੋ ਜੀ, ਲੱਗ ਰਹੇ ਨੇ ਉਹ ਰੋਟੀ ਖਾਣ ਅੰਦਰ ਬੈਠ ਕੇ। ਸਾਰੇ ਜਣੇ ਰੋਟੀ ਖਾ ਰਹੇ ਹਾਂ ਅਸੀਂ।
ਆ ਮੰਦਿਰ ਬਣਿਆ ਹੋਇਆ ਬਈ ਜੱਸੂ ਕੇ। ਅਰੇ ਆ ਪੰਡਤ ਜੀ ਨੇ ਮੰਦਿਰ ਦੇ। ਜੈ।
ਕਿੱਥੇ ਗੱਲਾਂ?
ਗੱਲਾਂ ਨੂੰ ਲੈ ਗਏ ਤੇ ਉਹਨਾਂ ਨੇ ਚੱਕ ਲਿਆ।
ਇਹ ਸਾਡੀ ਦਾਦੀ ਕੀ ਸੰਦੂਕ।
ਇਹ ਦਾਦੀ ਦਾ ਵੀ ਉੱਥੇ ਪਿਆ ਪਿੰਡ। ਇਹਦੇ ਨਾਲ ਦਾ ਸੰਦੂਕ।
ਵਧੀਆ ਬਣਿਆ ਵਾ।
ਹੂੰ।
ਹਨਾ। ਹੂੰ।
ਢੋਲਕੀ।
ਉਹ ਸਾਹਮਣੇ ਵੀ ਹੈ।
ਹਾਂ, ਇਹ ਵੀ ਆਪਣੀ ਹੈ।
ਕੀਆਂ ਗਲੀਆਂ, ਹਨੂਮਾਨ ਜੀ ਦਾ ਮੰਦਿਰ। ਛੋਟੇ ਛੋਟੇ ਜਿਹੀਆਂ ਗਲੀਆਂ ਨੇ ਹਨਾ।
ਹੂੰ।
ये यहाँ से शुरू हो जा बस।
ਇਹ ਪਲਾਟ?
हाँ।
ਅੱਛਾ, ਉਰੇ ਤੱਕ ਆ। ਹਾਂ।
ਅੱਗੇ ਹੈਗੇ ਨਾ।
ਇਹ ਪਲਾਟ ਜੱਸੂ ਕਾ।
ਪੁਰਾਣਾ ਘਰ ਹੋਣਾ ਇੱਥੇ ਪਹਿਲਾਂ ਨਾ।
हाँ।
ਮਾਸੜ ਦਾ ਟੈਂਪੂ ਖੜਾ।
ਇਹ ਨਿਕਲਦਾ ਕਿਵੇਂ ਹੁਣ ਇੱਧਰ ਦੀਆਂ?
ये क्या है सीढ़ी?
ਇਹ ਉੜ ਨਹੀਂ ਸਕਦੇ।
ਇਹ ਮੈਨੂੰ ਲੱਗਦਾ ਉਦੋਂ ਦਾ ਹੀ ਪਿਆ ਹੋਣਾ ਮੰਜਾ।
ਬਹੁਤ ਜਗ੍ਹਾ ਯਾਰ ਹਨਾ।
ਬਹੁਤ ਅੱਗੇ ਵੀ ਅੱਗੇ ਆ।
ਬਹੁਤ ਜਗ੍ਹਾ ਵਾ।
ਜਗ੍ਹਾ ਤਾਂ ਬਥੇਰੀ ਆ।
ये यहाँ तक आ, वो
ਹਾਂਜੀ, ਵਧੀਆ ਬੇੜਾ ਖੁੱਲੂਗਾ।
ਕਮਰੇ ਦੇ ਵਿੱਚ ਦੀ ਪਿਛਾ।
ਪਾ ਲਾ ਯਾਰ।
ਆਹ ਇੱਕ ਸਾਈਡ ਤੇ ਕਰਕੇ ਲਾ।
सारी गेर का ना।
ਇੱਧਰ ਹੀ ਉਹ ਗਲੀ ਆ।
ਆ ਦੇਖ, ਪਰਲੀ ਗਲੀ ਚ ਨਿਕਲਦਾ ਗੇਟ।
ਅੱਗੇ ਵੀ ਉਹ
ਹਾਂ, ਨਾਲ ਗਲੀ ਆ ਗਈ ਹੈ ਨਾ।
ਹਾਂ, ਬਹੁਤ ਵੱਡਾ ਫਿਰ ਤਾਂ।
ਇਹ ਸਾਰਾ ਹੈ ਨਾ ਲੰਬਾ ਹੀ ਆ।
ਹਟਾ ਕੇ ਵਧੀਆ ਬਣ ਜੂ।
ਉੱਥੇ ਉੱਧਰ ਰੱਖ ਲਾਂਗੇ ਛੋਟੇ ਗੇਟ ਉੱਧਰ।
ਲੈਣਿਆ ਕਰਦੇ ਐ, ਇੱਧਰ ਨੂੰ ਬਹਿ ਜਾਂਦੇ ਨੇ। ਚਲੋ।
ਉੱਧਰ ਛੋਟਾ ਗੇਟ।
ਨਾਭਾ ਸਮਾਣਾ ਨਾ, ਬੱਸ ਸਟੈਂਡ, ਬੱਸ ਸਟੈਂਡ।
Bus stand, bus stand, bus stand, bus stand.
Daddy ਕਹਿੰਦਾ ਪਰਲੀ ਗਲੀ ਚ।
ਘੰਟਾ ਘਰ, ਘੰਟਾ ਘਰ।
ਪਰਲੀ ਗਲੀ ਨੂੰ ਸਿੱਧਾ ਫਰੰਟ ਕਰਾਂਗੇ ਇੱਕ।
ਚੌਕ ਘੰਟਾ ਘਰ, ਵਿਸ਼ਵਕਰਮਾ ਚੌਕ ਘੰਟਾ ਘਰ।
ਜੋ ਕਮਰੇ ਦਾ ਮੂੰਹ ਹੋਵੇ ਫਰੰਟ ਮੂੰਹ ਹੋਵੇ ਸਿੱਧੇ ਨੂੰ।
ਨਿਊ ਨਹੀਂ ਕਰਦੇ ਹੈਗੇ, ਨਿਊ ਕਰਾਂਗੇ।
पीछा पीछा कर ले।
ਤੈਨੂੰ ਜ਼ਿਆਦਾ ਪਤਾ।
ਚਲੋ ਬੈਠੋ। ਤਾਪੜਾ, ਤਾਪੜਾ, ਤਾਪੜਾ ਨਹੀਂ ਹੈਗਾ, ਪਾਤੜਾ।
ਤਾਪੜਾ ਨਹੀਂ ਹੁੰਦਾ, ਪਾਤੜਾ।
पतला मर्द सो का नाम नहीं याद।
ਲੋ ਜੀ, ਰਿਸ਼ਤੇਦਾਰਾਂ ਨੂੰ ਮਿਲ ਕੇ ਹੁਣ ਆਪਾਂ ਚੱਲੇ ਆਂ ਘਰੇ। ਜੱਸੂ ਨੂੰ ਛੱਡਿਆ ਆ, ਨਾਲੇ ਮਿਲ ਲਿਆ। ਬਸ ਪਟਿਆਲੇ ਪਹੁੰਚ ਗਿਆ, ਘੰਟਾ ਕੁ ਹੋਰ ਲੱਗਣਾ। ਘਰੇ ਜਾ ਕੇ ਮਿਲਾਂਗੇ ਹੁਣ ਤਾਂ ਆਪਾਂ ਤੁਹਾਨੂੰ। ਥੱਕ ਗਏ ਹਾਂ ਅਸੀਂ ਸਾਰੇ ਜਣੇ।
ਚਲੋ ਫਿਰ ਆਪਾਂ ਕਰਦੇ ਹਾਂ ਵਲੌਗ ਦਾ ਇੱਥੇ ਐਂਡ। ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਤਦ ਤੱਕ ਲਈ ਪੀਸ।